ਵੀ ਝੋਟੀ ਫੜ ਕੇ ਤੋਰ ਦੇ।
ਅਦੋਂ ਹੀ ਤੁਰ ਪਊਗੀ ਬਾਈ।
ਇਧਰੋਂ ਬੈਕ ਤੋਂ ਦਿਖਾ ਦੇ, ਲੇਵਾ ਲੂਵਾ ਐਂ ਦਿਖਾ ਦੇ ਸਮਾਰ ਕੇ। ਲੈ ਇਹ ਆ ਸੱਜਣੋ ਚਾਰ ਦੰਦ ਦਾ ਨਗੀਨਾ ਆ, ਇਹਦੇ ਮਗਰ ਬੂਰੀ ਕੱਟੀ ਆ। ਜੇ ਨਾ ਇਹਦੇ ਪਿੱਠ ਪੁੜੇ ਦੀ ਗੱਲ ਕਰਾਂ ਮੈਂ ਨਾ, ਨੇੜੇ ਲਾ ਦੀ ਜਮੀ। ਜੇ ਇਹਦੇ ਸੱਜਣੋ ਪਿੱਠ ਪੁੜੇ ਦੀ ਗੱਲ ਕਰਾਂ, ਇਹਦੀ ਚੜਾਈ ਦੀ ਗੱਲ ਕਰਾਂ ਉੱਤੇ ਦੀ ਨਾ, ਪੂਰੀ ਡਬਲ ਝੋਟੀ ਆ ਪਹਿਲੇ ਸੂਏ ਦੀ, ਭਲੂਣ ਕੱਟੀ।
ਖਲਿਆਰ ਲੈ ਇੱਥੇ।
ਐਡੀਆਂ ਵੱਡੇ ਐਡੇ ਐਡੇ ਜਾਨਵਰ ਬਹੁਤ ਮੁਸ਼ਕਲ ਮਿਲਦੇ ਨੇ ਪਹਿਲੇ ਸੂਏ ਦੇ, ਕਿਉਂਕਿ ਮੈਨੂੰ ਤਾਂ ਦੇਖਣ ਨੂੰ ਦੂਜਾ ਸੂਆ ਲੱਗੀ ਦੀ, ਪਰ ਬਾਈ ਦੇ ਦੱਸਣ ਮੁਤਾਬਕ ਨਾ ਬਾਈ ਕਹਿੰਦਾ ਚਾਰ ਦੰਦ ਆ ਮੂੰਹੋਂ। ਤੇ ਰੇਟ ਵੀ ਸੱਜਣੋ ਜੇ ਮੈਂ ਕਹਿਦਾ, ਰੇਟ ਵੀ ਕੋਈ ਬਾਈ ਨੇ ਬਾਹਲਾ ਜ਼ਿਆਦਾ ਓਵਰ ਰੇਟ ਨਹੀਂ ਕਰਿਆ। ਰੇਟ ਵੀ ਹਰੇਕ ਬੰਦੇ ਦੀ ਪਹੁੰਚ ਵਾਲਾ ਰੇਟ ਹੈ। ਤੇ ਵੱਡੀ ਗੱਲ ਆ ਜਿਹੜੀ ਨਾਲ ਇਹਦੇ ਨਾਲ ਬੂਰੀ ਕੱਟੀ ਹੈ। ਲੈ ਬਾਈ ਨੰਬਰ ਬੋਲ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ ਅੱਜ ਆਪਾਂ ਪਹੁੰਚ ਚੁੱਕੇ ਹਾਂ ਮੌੜ ਮੰਡੀ, ਜਿਹੜੀ ਕਿ ਜ਼ਿਲ੍ਹੇ ਬਠਿੰਡੇ 'ਚ ਵੀਹ ਤਰੀਕ ਨੂੰ ਮਹੀਨੇ 'ਚ ਇੱਕ ਵਾਰ ਲੱਗਦੀ ਆ। ਲੈ ਅੱਜ ਨਾ ਸੱਜਣੋ ਮੌੜ ਮੰਡੀ ਤੋਂ ਛੋਟੇ ਵੱਡੇ ਸਾਰੇ ਰੇਟਾਂ ਦੇ ਜਾਨਵਰ ਆਪਾਂ ਦਿਖਾਵਾਂਗੇ ਤੇ ਠੰਡਾ ਗਰਮ ਸਾਰੇ ਦੀ ਜਾਣਕਾਰੀ ਦੇਵਾਂਗੇ ਵੀ ਜਿਹੜਾ ਮੰਦਾ ਚੱਲ ਰਿਹਾ ਤੇ ਅੱਜ ਕੁਝ ਫਰਕ ਪਿਆ ਜਾਂ ਨਾ, ਵੀ ਕਦੋਂ ਤੱਕ ਨਾ ਪਸ਼ੂਆਂ ਦਾ ਕੰਮ ਆ ਜਿਹੜਾ ਚੰਗਾ ਚੱਲ ਪਊਗਾ। ਤੇ ਅੱਜ ਸਾਰੇ ਰੇਟਾਂ ਦੇ ਜਾਨਵਰ ਦਿਖਾਊਂਗਾ ਮੈਂ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਆਜੋ ਅੱਗੇ ਮੰਡੀ ਲੈ ਕੇ ਚੱਲਦੇ ਹਾਂ ਸੱਜਣੋਂ, ਦਿਖਾਉਂਦੇ ਆ ਨਗੀਨੇ ਤੁਹਾਨੂੰ ਕਰਦੇ ਸੀ। ਲੈ ਸੱਜਣੋ ਪਹਿਲੀ ਝੋਟੀ ਲੱਗਿਆ ਮੌੜ ਮੰਡੀ ਦਿਖਾਉਣ, ਝੋਟੀ ਵੀ ਨਗੀਨਾ ਦਿਖਾਊਂਗਾ, ਸੂਆ ਦੂਜਾ ਪਰ ਹੈਗੀ ਚਾਰ ਦੰਦ ਆ। ਇੱਕ ਵਾਰੀ ਝੋਟੀ ਤੇ ਮਾਰਦੇ ਕੈਮਰਾ, ਝੋਟੀ ਨੂੰ ਖੋਲ ਕੇ ਵੀ ਦਿਖਾਵਾਂਗੇ, ਤੋੜ ਕੇ ਦਿਖਾਵਾਂਗੇ, ਡਿਟੇਲ ਸਾਰੀ ਆਪਾਂ ਸੱਜਣ ਨੂੰ ਪੁੱਛ ਲਾਂਗੇ। ਇੱਕ ਵਾਰ ਜਿਹਦੇ ਥਣ ਥਨੌਟ ਦੀ ਗੱਲ ਕਰਾਂ ਨਾ ਸੱਜਣੋ, ਐ ਲੱਗਿਆ ਪੂਰਾ ਟੌਪ ਦਾ। ਤੇ ਉਦਾਂ ਗੱਲ ਕਰਾਂ ਇਹਦੀ ਸ਼ਕੀਨੀ ਦੀ, ਸਿੰਗਾਂ 'ਚ ਬਾਈ ਨੇ ਨਾ ਢੀਂਡੀਆਂ ਢੂੰਡੀਆਂ ਪਾ ਛੱਡੀਆਂ। ਤੇ ਬਾਕੀ ਜਾਨਵਰ ਨਾ ਜਾਤ ਵਾਲਾ ਜਾਨਵਰ ਹੈ, ਚੰਗਾ ਜਾਨਵਰ ਹੈ ਸੱਜਣੋ। ਲੈ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਵਾਰੀ, ਫਿਰ ਪੁੱਛਦੇ ਆ ਡਿਟੇਲ ਇਹਦੀ। ਐ ਨੂੰ ਚਲਾ ਦੀ। ਲੈ ਜੇ ਨਾ ਸੱਜਣੋ ਇਹਦੇ ਕੱਦ ਕਾਠ ਦੀ ਗੱਲ ਕਰਾਂ ਮੈਂ, ਚੰਗੇ ਕੱਦ ਕਾਠ ਚ ਆ ਦੂਜੇ ਸੂਏ ਦੇ ਹਿਸਾਬ ਨਾਲ। ਬਾਕੀ ਲੇਵਾ ਨੇੜੇ ਤੋਂ ਦਿਖਾ ਦੇ ਬਈ, ਲੇਵਾ ਵੀ ਬਾਹਲਾ ਚੰਗਾ ਤੇ ਥਣ ਵੀ ਨਾ ਆਪਸ ਚ ਪੀੜੀ ਦੇ ਪਾਵਿਆਂ ਵਾਂਗੂ ਕਹਿ ਲਈਏ ਆਪਾਂ ਜਿਵੇਂ ਨਾ ਪੂਰੀ ਦੂਰੀ ਤੇ ਲੱਗੇ ਨੇ। ਤੇ ਪੂਰੀ ਜਿਹੜੀ ਆਪਾਂ ਕਹਿੰਦੇ ਨਾ ਟੌਪ ਦਾ ਜਾਨਵਰ ਹੁੰਦਾ ਜਿਹੜਾ ਚੰਗੇ ਰੰਗ ਬੰਨ ਵਾਲਾ, ਉਹ ਜਾਨਵਰ ਆ ਸੱਜਣੋ। ਟੌਪ ਕਲਾਸ ਝੋਟੀ ਆ ਪੂਰੀ। ਡਿਟੇਲ ਇਹਦੀ ਆਪਾਂ ਵੀਰ ਨੂੰ ਪੁੱਛ ਲੈਂਦੇ ਆ। ਬਾਕੀ ਗੱਲਬਾਤ ਹੋਈ ਆ ਮੇਰੀ ਪਹਿਲਾਂ, ਦੂਜਾ ਸੂਆ ਦੱਸਦਾ ਬਾਈ, ਤੇ ਬਾਕੀ ਗੱਲਬਾਤ ਨਾ ਤੁਹਾਡੀ ਮੈਂ ਬਾਈ ਨਾਲ ਸਾਰੀ ਕਰਾ ਦਾਂ। ਇੱਕ ਵਾਰ ਬੈਕ ਤੋਂ ਦਿਖਾ ਦੀ, ਲੇਵਾ ਮਾਰ ਕੇ ਦਿਖਾ ਦੀ। ਆ ਜਾ ਬਾਈ, ਆ ਜਾ। ਪਹਿਲਾਂ ਨਾਮ ਦੱਸ ਦਿਓ ਬਈ, ਨਾਮ ਕੀ ਹੈ?
ਨਾ ਜੀ ਆਪਣਾ ਵੀਰੂ।
ਵੀਰੂ, ਕਿਹੜਾ ਪਿੰਡ ਆ ਵੀਰੂ ਦਾ?
ਸ਼੍ਰੀ ਮੁਕਤਸਰ ਸਾਹਿਬ ਜੀ।
ਸ਼੍ਰੀ ਮੁਕਤਸਰ ਸਾਹਿਬ, ਬੜੀ ਦੂਰੋਂ ਆਇਆ ਯਾਰ, ਹਰੇਕ ਮੰਡੀ ਆਉਣਾ?
ਹਾਂਜੀ ਹਾਂਜੀ।
ਵਪਾਰ ਦਾ ਕੰਮ ਆ ਵੀਰੂ ਆਪਣਾ?
ਵਪਾਰ ਦਾ ਕੰਮ ਹੈ ਜੀ ਆਪਣਾ।
ਕੈ ਕੁ ਸਾਲ ਹੋ ਗਏ ਕੰਮ ਕਰਦਿਆਂ ਨੂੰ?
ਆਪਾਂ ਨੂੰ ਹੋ ਗਏ ਦਸ ਕੁ ਸਾਲ ਕੰਮ ਕਰਦੇ।
ਦਸ ਸਾਲ, ਚੰਗਾ ਐਕਸਪੀਰੀਅੰਸ ਆ।
ਹਾਂਜੀ।
ਇਹਦਾ ਸੂਆ ਕਿਹੜਾ ਝੋਟੀ ਦਾ ਜਿਹੜੀ ਆਪਾਂ ਤੋੜ ਕੇ ਦਿਖਾਈ ਆ?
ਇਹ ਦੂਜੇ ਸੂਏ ਝੋਟੀ ਹੈ ਜੀ।
ਦੂਜੇ ਸੂਏ ਝੋਟੀ, ਦੰਦਾਂ 'ਚ ਕਿਵੇਂ ਆ ਮੂੰਹੋਂ?
ਹਾਂਜੀ। ਚਾਰ ਦੰਦਾਂ ਦੀ ਹੈ ਜੀ।
ਮੂੰਹੋਂ ਚਾਰ ਚਾਰ ਦੰਦ ਦੇ ਸੂਪੀ ਦੂਜੇ ਸੂਏ।
ਹਾਂਜੀ ਹਾਂਜੀ।
ਅੱਛਾ, ਪਹਿਲੇ ਸੂਏ ਖੀਰੀ ਸੂਪੀ ਹੋਣੀ ਹੈ ਨਾ ਮੇਰਾ ਖਿਆਲ ਹੈ।
ਹਾਂਜੀ।
ਹੁਣ ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਵੀਰ?
ਸੂਈ ਨੂੰ ਹੈਗਾ ਚਾਰ ਕੁ ਦਿਨ ਹੋਏ ਆ ਜੀ।
ਚਾਰ ਦਿਨ। ਕਿੰਨੀ ਕੁ ਬੋਲੀ ਤਿਆਰ ਆ?
ਬੋਲੀ ਇਸ ਟਾਈਮ ਪੰਦਰਾਂ ਕਿਲੋ ਤਿਆਰ ਆ ਜੀ।
ਅੱਛਾ ਯਾਰ, ਪੰਦਰਾਂ ਕਿਲੋ ਤਿਆਰ ਆ ਚਾਰ ਦਿਨਾਂ ਚ।
ਬਿਲਕੁਲ, ਹਾਂਜੀ।
ਕਿੰਨਾ ਦੁੱਧ ਪਾ ਦੂਗੀ?
ਦੁੱਧ ਇਹ ਗਾਂ ਤਾਂ ਵਧਣੀ ਹੈ ਜੀ ਹੁਣ ਹੌਲੀ ਹੌਲੀ ਕਰਕੇ ਹੁਣ ਪੰਦਰਾਂ ਕਿਲੋ ਸੂਈ ਤੇ।
ਅੱਛਾ, ਸੋਲਾਂ ਸਤਾਰਾਂ।
ਹਾਂਜੀ ਹਾਂਜੀ।
ਰੇਟ ਇਹਦਾ ਫਿਰ ਚਾਰ ਦੰਦ ਦਾ
ਕਹਿੰਦੇ ਇੱਕ ਲੱਖ ਤੀਹ ਹਜ਼ਾਰ ਰੁਪਇਆ ਰੇਟ ਮੰਗ ਕਰਦੇ ਆ ਜੀ।
ਇੱਕ ਤੀਹ ਤਾਂ ਹਾਂ ਮੰਗ ਕਰਦੇ ਹੋ। ਹਲੇ ਥੋੜਾ ਜਿਹਾ ਥੋੜਾ ਥੋੜਾ ਕੰਮ ਹਲੇ ਭਖਣ ਲੱਗਿਆ ਹਨਾ।
ਹਾਂਜੀ,
ਅੱਜ ਵਾਲੀ ਮੰਡੀ ਤੇ ਥੋੜਾ ਥੋੜਾ ਕੰਮ ਨਾ ਸੱਜਣੋਂ ਭਖਣ ਲੱਗਿਆ, ਜਾਨਵਰ ਥੋੜਾ ਥੋੜਾ ਲੱਗੇ ਨੇ ਤੇਜ਼ੀ ਫੜਨ ਹਨਾ।
ਹਾਂ, ਹਾਂਜੀ ਹਾਂਜੀ।
ਕਿੰਨੇ ਦੀ ਛੱਡ ਦਾਂਗੇ ਲਾਸਟ ਜੀ ਲੈਣ ਦੇਣ ਵਾਲੇ?
ਇਹ ਆਪਾਂ ਲਾਸਟ ਲੈਣ ਦੇਣ ਜਿਹੜੀ ਹੈਗੀ ਆ, ਇੱਕ ਵੀਹ ਦੀ ਛੱਡ ਦਿਆਂਗੇ ਜੀ।
ਇੱਕ ਲੱਖ ਵੀਹ ਹਜ਼ਾਰ ਦੀ। ਹੋਰ ਮਾਨਤਾ ਨਾ ਆਏਗਾ ਇਹਨੂੰ, ਕਿਰਾਇਆ ਕੱਪਾ ਛੱਡ ਦਾਂਗੇ, ਕਿਰਾਇਆ ਕੱਪਾ ਛੱਡ ਦਾਂਗੇ ਆਏਗਾ ਇਹਨੂੰ।
ਹਾਂਜੀ, ਮਾਨਤਾਨ ਮੌਕੇ ਤੇ ਹੋ ਜਾਊਗਾ ਜੀ, ਮੌਕੇ ਤੇ ਹੋ ਜਾਊਗਾ ਮਾਨਤਾਨ। ਹਾਂਜੀ, ਨੰਬਰ ਹੈਗਾ ਚੁਰਾਸੀ ਤਿੰਨ ਚੁਹੱਤਰ ਤੀਹ ਜ਼ੀਰੋ ਸਤਾਨਵੇਂ, ਚੁਰਾਸੀ ਤਿੰਨ ਚੁਹੱਤਰ ਤੀਹ ਜ਼ੀਰੋ ਸਤਾਨਵੇਂ।
ਅੱਛਾ, ਨੰਬਰ ਬੋਲ ਦਿਓ ਤੁਹਾਡਾ। ਹਾਂਜੀ, ਇੱਕ ਵਾਰੀ ਫਿਰ ਬੋਲਿਓ। ਹਾਂਜੀ, ਕਿੰਨੀਆਂ ਝੋਟੀਆਂ ਲੈ ਕੇ ਆਏ ਅੱਜ?
ਇਹ ਦੋ ਝੋਟੀਆਂ ਲੈ ਕੇ ਆਏ ਜੀ ਆਪਾਂ,
ਕਿਹੜੀ ਦੂਸਰੀ ਦਾ ਕੀ ਰਿਕਾਰਡ ਆ, ਕਿਹੜਾ ਸੂਆ ਦਾ?
ਦੂਜੀ ਵੀ ਦੂਜੇ ਸੂਏ ਗਈ ਜੀ।
ਉਹ ਵੀ ਦੂਜੇ ਸੂਏ ਝੋਟੀ ਆ।
ਹਾਂਜੀ, ਉਹ ਉਹ ਵੇਚੀ ਆਪਣੇ ਕੋਲ ਹੁਣ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਅੱਛਾ, ਉਹ ਵੇਚਤੀ। ਉਹ ਕਿੰਨੇ ਦੀ ਵੇਚਤੀ ਫਿਰ ਜਿਹੜੀ ਵੇਚੀ ਗਈ?
ਹਾਂਜੀ, ਉਹ ਵੇਚਤੀ, ਉਹ ਡੇਢ ਲੱਖ ਦੀ ਵੇਚੀ ਹੈ ਜੀ ਆਪਾਂ।
ਡੇਢ ਲੱਖ ਦੀ। ਬੜੀ ਮਹਿੰਗੀ ਵੇਚ ਗਿਆ ਸਵੇਰੇ ਸਵੇਰੇ ਹੈ।
ਹਾਂਜੀ ਹਾਂਜੀ।
ਲੈ ਆ ਜਾਓ ਸੱਜਣੋ, ਇਹ ਦਿਖਾਈ ਆ ਵੀਰੂ ਕੋਲੇ ਚਾਰ ਦੰਦ ਦੂਜੇ ਸੂਏ ਕੱਟੀ। ਬਾਕੀ ਆ ਜਾਓ ਅੱਗੇ ਲੈ ਕੇ ਚੱਲਦੇ ਆ, ਹੋਰ ਵੀ ਦਿਖਾਉਣੇ ਆ ਜਾਨਵਰ ਚੰਗੇ ਤੁਹਾਨੂੰ। ਲੈ ਸੱਜਣੋ, ਦੂਜਾ ਨਗੀਨਾ ਤੁਹਾਨੂੰ ਹੋਰ ਲੱਗਿਆ ਮੌੜ ਮੰਡੀ ਤੋਂ ਦਿਖਾਉਣਾ, ਕਿਉਂਕਿ ਪਹਿਲੇ ਬਲਾਕ 'ਚ ਨਾ ਤੁਹਾਨੂੰ ਮੈਂ ਜਿੰਨੇ ਜਾਨਵਰ ਦਿਖਾਊਂਗਾ ਤਕਰੀਬਨ ਪਹਿਲੇ ਦੂਜੇ ਸੂਏ ਵਾਲੇ ਜ਼ਿਆਦਾ ਦਿਖਾਊਂਗਾ, ਤੀਜੇ ਚੌਥੇ ਸੂਏ ਵਾਲੀ ਮੈਂ ਤੁਹਾਨੂੰ ਉਹ ਦਿਖਾਊਂਗਾ ਜਿਹੜੀ ਦੇ ਥੱਲੇ ਚੰਗਾ ਦੁੱਧ ਹੋਊਗਾ, ਮਤਲਬ ਜਿਹੜਾ ਚੰਗਾ ਜਾਨਵਰ ਹੋਊ ਵਧੀਆ ਦੁੱਧ ਵਾਲਾ। ਜਿਹੜਾ ਆਪਾਂ ਸੈਕੰਡ ਬਲਾਕ ਬਣਾਵਾਂਗੇ ਉਹ 'ਚ ਤੁਹਾਨੂੰ ਕਿਸਾਨਾਂ ਦੇ ਜਾਨਵਰ ਦਿਖਾਊਂਗਾ ਤੇ ਨਾਰਮਲ ਰੇਟ ਦੇ ਜਾਨਵਰ ਦਿਖਾਊਂਗਾ। ਇੱਕ ਵਾਰੀ ਨਾ ਬਾਈ ਇਹਦੇ ਲੇਵੇ ਲੂਵੇ ਤੇ ਮਾਰਦੇ ਕੈਮਰਾ ਸਮਾਰ ਕੇ। ਲੈ ਸੱਜਣੋ ਨਾ ਇਹਦਾ ਲੇਵਾ ਲੂਵਾ ਦੇਖ ਸਕਦੇ ਹੋ। ਤੇ ਜਿਹੜੀ ਮੇਨ ਗੱਲ ਆ ਨਾ ਥਾਣਾ, ਜਿਹੜੇ ਥਣ ਦੀ ਮੈਂ ਸਿਫਾਰਿਸ਼ ਕਰਦਾ ਹੁੰਨਾ ਤੁਹਾਨੂੰ, ਇਹ ਝੋਟੀ ਦੇ ਸੱਜਣੋ ਉਹ ਥਣ ਲੱਗਿਆ, ਉੱਪਰ ਤੋਂ ਜੜ ਮੋਟੀ ਆ, ਥੱਲਿਓਂ ਤਿੱਖਾ, ਤੇ ਬਾਕੀ ਨਾ ਤਾਜੀ ਸੂਈ ਆ ਝੋਟੀ, ਬਾਲੀ ਨਮਾਈ ਧਮਾਈ ਜੀ ਨਹੀਂ ਹੋਈ ਤਾਂ ਕਰਕੇ, ਤਾਜੀ ਸੂਣ ਕਰਕੇ ਹਨਾ।
ਨਹੀਂ, ਨਵਾਈ ਨਹੀਂ ਵੀਰੇ, ਰਾਤ ਦੀ ਸੂਈ ਕਰਕੇ ਨਾ ਤਾਂ ਨਵਾਈ ਧਮਾਈ।
ਲੈ ਆ ਜਾ ਆ ਜਾ ਇੱਧਰ ਲੈ ਆ ਬਾਈ। ਸੂਆ ਕਿਹੜਾ ਇਹਦਾ?
ਇਹਦਾ ਸੂਆ ਦੂਜਾ ਬਾਈ,
ਦੂਜਾ ਸੂਆ। ਬਾਈ ਪਿੰਡ ਕਿਹੜਾ ਆਪਣਾ?
ਪਿੰਡ ਹਿੰਮਤਪੁਰਾ।
ਹਿੰਮਤਪੁਰਾ। ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਰਾਤ ਦੀ ਸੂਈ ਵੀ ਆ ਵੀਰੇ, ਦਸ ਵਜੇ ਦੀ।
ਅੱਛਾ, ਰਾਤ ਹੀ ਸੂਈ ਆ, ਬੋਲੇ ਚ ਹੀ ਆ।
ਹਾਂਜੀ ਹਾਂ।
ਦੰਦਾਂ ਚ ਕਿਵੇਂ ਆ ਮੂੰਹ?
ਦੰਦੇ ਛਿੱਗੀ ਹੋਊਗੀ।
ਛੇ ਦੰਦ। ਇਹ ਕਿੰਨਾ ਕੁ ਦੁੱਧ ਪਾ ਸਕਦੇ ਬਾਈ ਫਿਰ?
ਦੁੱਧ ਨੇ ਦਿੱਤਾ ਵੀਰੇ ਪਲੂਨ ਨੇ ਤੇਰਾਂ ਚੌਦਾਂ ਕਿਲੋ।
ਅੱਛਾ, ਤੇਰਾਂ ਚੌਦਾਂ। ਖਰ ਲੇਵਾ ਵੀ ਦੱਸਦਾ ਵੀ ਦੁੱਧ ਐਤਕੀ ਵੱਧ ਪਾ ਦੂਗੀ।
ਹਾਂ ਹਾਂ।
ਰੇਟ ਇਹਦਾ ਫਿਰ ਕਿੰਨਾ ਕੁ ਲੈਣ ਦੇਣ?
ਰੇਟ ਤੇਰਾ ਮੁੱਲ ਤਾਂ ਇੱਕ ਪੰਜ ਕਰਦੇ ਆ, ਪਚਾਨਵੇਂ ਦੀ ਛੱਡਦਾ ਵੀਰੇ।
ਕਿੰਨੇ ਦੀ ਛੱਡ ਦਾਂਗੇ? ਨੱਬੇ ਦੀ? ਨੱਬੇ ਦੀ ਛੱਡ ਦਾਂਗੇ।
ਚੱਲ ਛੱਡਦਾ ਵੀਰੇ।
ਲੈ ਸੱਜਣੋ ਨੱਬੇ ਹਜ਼ਾਰ ਦੀ ਹੋ ਜੂ, ਉਹਦੇ ਚ ਤੁਹਾਨੂੰ ਛੋਟ ਛੱਪਾ ਹੋ ਜੂ, ਮਾਨ ਤਾਨ ਜਿਹੜਾ ਸੱਜਣ ਘਰੇ ਆਊਗਾ। ਨੰਬਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਇੱਕ ਬਵੰਜਾ ਅੱਸੀ ਦੋ ਸੌ ਦਸ।
ਅੱਜ ਵੈਸੇ ਮੰਡੀ ਦਾ ਕਿਵੇਂ ਆ ਕੰਮ? ਪਹਿਲਾਂ ਨਾਲੋਂ ਪਹਿਲਾਂ ਮੰਦਾ ਜ਼ਿਆਦਾ ਸੀ, ਅੱਜ ਭਖਿਆ ਕੰਮ ਕੁਛ ਹੈ?
ਨਹੀਂ, ਬਸ ਠੀਕ ਆ, ਚੱਲੀ ਜਾਂਦਾ ਜੇ ਇਹੋ ਜਿਹਾ ਹੈਗਾ।
ਅੱਜ ਥੋੜਾ ਜਿਹਾ ਕੰਮ ਚੱਲ ਪਿਆ ਹਨਾ ਮੰਡੀ ਦਾ।
ਹਾਂਜੀ ਹਾਂ,
ਅੱਜ ਜੇ ਮੈਂ ਸੱਜਣੋਂ ਆਖਾਂ ਨਾ ਤੁਹਾਨੂੰ ਥੋੜਾ ਜਿਹਾ ਫਰਕ ਪਿਆ ਪਹਿਲਾਂ ਨਾਲੋਂ, ਹੁਣ ਮੰਡੀ ਦਰ ਮੰਡੀ ਫਰਕ ਪੈਂਦਾ ਜਾਊਗਾ ਹਨਾ ਅੱਗੇ।
ਹਾਂਜੀ ਹਾਂ।
ਲੈ ਖੋਲ ਕੇ ਤੋੜ ਕੇ ਦਿਖਾ ਦੇ ਬਾਈ ਇੱਕ ਵਾਰੀ।
ਦਿਖਾ ਦੇ।
ਲੈ ਸੱਜਣੋ, ਬਾਕੀ ਜਦੋਂ ਤੁਰੂਗੀ ਨਾ ਇਹਦੀ ਲੇਵੇ ਦੀ ਜੱਜਮੈਂਟ ਕਰ ਲਿਓ। ਝੋਟੀ ਚੰਗੀ ਆ, ਮੂੰਹੋਂ ਛੇ ਦੰਦ ਆ ਤੇ ਰਾਤ ਹੀ ਬਾਈ ਦੇ ਦੱਸਣ ਮੁਤਾਬਕ ਸੂਈ ਆ। ਬੱਚਾ ਕੀ ਆ ਬਾਈ ਇਹਦੇ ਨਾਲ?
ਬੱਚਾ ਕੱਟੀ ਆ ਜੀ ਮਗਰ।
ਅੱਛਾ, ਮਾਂਗਰ ਇਹਦੇ ਕੱਟੀ ਆ। ਕੱਟੀ ਵੀ ਦਿਖਾਊਂਗਾ ਮੈਂ ਤੁਹਾਨੂੰ, ਕਿਉਂਕਿ ਕੱਟੀ ਚੰਗੀ ਆ, ਜੈਡ ਬਲੈਕ ਆ, ਵਧੀਆ ਕਿਸੇ ਸੀਮਨ ਦੀ ਆ। ਬਾਕੀ ਜਦੋਂ ਤੁਰੂਗੀ ਇਹਦੇ ਲੇਵੇ ਦੀ ਜੱਜਮੈਂਟ ਕਰ ਲਿਓ ਸੱਜਣੋ। ਥਾਣਾ ਜਿਹੜਾ ਝੋਟੀ ਨੂੰ ਨਾ ਥਣ ਪੂਰਾ ਟੌਪ ਕਲਾਸ ਲੱਗਿਆ। ਬਾ ਘੁਮਾ ਲਾ ਬਾਈ, ਮੋੜ ਲਿਆ, ਘੁਮਾ ਲਿਓ।
ਲੈ ਰੇਟ ਰੂਟ ਨਾ ਸੱਜਣੋ ਇਹਦਾ ਤੁਹਾਨੂੰ ਮੈਂ ਕਰਾ ਕੇ ਦੇਤਾ, ਬਾਕੀ ਬਾਈ ਨਾਲ ਗੱਲਬਾਤ ਕਰ ਲਿਓ ਨੇੜੇ ਜਾ ਕੇ। ਕਿੱਥੇ ਖੜੀਆਂ ਮੱਝਾਂ ਆਪਣੀਆਂ? ਪਹਿਲੀ ਲਾਈਨ 'ਚ। ਅੱਛਾ, ਬਾਕੀ ਨਾ ਸੱਜਣੋ ਹੋਰ ਰੇਟ ਰੂਟ ਬਣ ਜੂਗਾ, ਫੋਨ ਤੇ ਬਾਈ ਨਾਲ ਕਰ ਲਿਓ ਗੱਲਬਾਤ। ਤੇ ਫਿਕਸ ਰੇਟ ਜਾਂ ਤਕਰੀਬਨ ਤੁਹਾਨੂੰ ਲੈਣ ਦੇਣ ਵਾਲਾ ਰੇਟ ਜਾਂ ਨਾ ਮੈਂ ਵੀਡੀਓ ਦੇ ਵਿੱਚ ਹੀ ਕਰਾ ਕੇ ਦੇ ਦੇਣਾ ਹੁੰਦਾ। ਤੇ ਇੱਕ ਵਾਰੀ ਨਾ ਬਾਈ ਕੱਟੀ ਤੇ ਕੈਮਰਾ ਜ਼ਰੂਰ ਮਾਰਦੀ, ਕਿਉਂਕਿ ਇਹਦੇ ਮਗਰ ਜਿਹੜੀ ਕੱਟੀ ਆ ਨਾ ਉਹ ਮੈਨੂੰ ਚੰਗੀ ਲੱਗੀ, ਉਹ ਬੈਠੀ ਆ ਅੱਗੇ, ਕਿਉਂਕਿ ਬਿਲਕੁਲ ਜੈਡ ਬਲੈਕ ਆ, ਕਿਸੇ ਵਧੀਆ ਚੰਗੇ ਟੀਕੇ ਦੀ ਕੱਟੀ ਹੈ। ਤੇ ਨੰਬਰ ਬਾਈ ਇੱਕ ਵਾਰੀ ਆਪਣਾ ਨੰਬਰ ਦੱਸ ਦਿਓ।
ਨੰਬਰ ਨੰਬਰ ਅਠਾਨਵੇਂ ਇੱਕ ਬਵੰਜਾ ਅੱਸੀ ਦੋ ਸੌ ਦਸ।
ਹਾਂਜੀ, ਘਰੇ ਕਿੰਨੇ ਕੁ ਜਾਨਵਰ ਹੁੰਦੇ ਨੇ ਆਪਣੇ ਕੋਲ?
ਘਰੇ ਹੁੰਦੀਆਂ ਦਸ ਬਾਰਾਂ ਮੱਝਾਂ ਆਪਣੇ।
ਅੱਛਾ, ਦਸ ਬਾਰਾਂ ਮੱਝਾਂ। ਆਪਣੀ ਲੋਕੇਸ਼ਨ ਕਿੱਥੇ ਜੇ ਪੈ ਜਾਂਦੀ ਹੈ? ਹਿੰਮਤਪੁਰਾ ਪਿੰਡ।
ਹਿੰਮਤਪੁਰਾ ਪਿੰਡ ਆ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲੇ ਕੋਲੇ ਪੈ ਜਾਂਦਾ।
ਅੱਛਾ, ਨਿਹਾਲ ਸਿੰਘ ਵਾਲੇ ਕੋਲੇ ਪੈ ਜਾਂਦਾ, ਜਿਹੜਾ ਬਰਨਾਲੇ ਤੋਂ ਮੇਰਾ ਖਿਆਲ ਆ ਮੇਨ ਹਾਈਵੇ ਜਾਂਦਾ, ਉਹਦੇ ਤੋਂ ਕਿੰਨੇ ਕਿਲੋਮੀਟਰ ਆ?
ਹਾਂ, ਵੱਡੇ ਬਾ ਵੱਡੇ ਰੋਡ ਤੋਂ ਉੱਤਰ ਕੇ ਕਿਲੋਮੀਟਰ ਪਿੰਡ ਆਪਣਾ।
ਕਿੰਨੇ ਤੋਂ ਕਿੰਨੇ ਕੁ ਰੇਟ ਵਾਲੀਆਂ ਮੱਝਾਂ ਘਰੇ ਹੁੰਦੀਆਂ ਨੇ?
ਬਸ ਜਿਹੋ ਜਿਹਾ ਰੇਟ ਦੇਖੋ ਦੇਖ, ਸਾਰੇ ਰੇਟ ਵਾਲੀ ਹੁੰਦੀ ਹੈ।
ਅੱਛਾ, ਪੰਜਾਹ ਸੱਠ ਤੋਂ ਲਾ ਕੇ ਲੱਖ ਸਵਾ ਲੱਖ ਤੱਕ।
ਪੰਜਾਹ ਸੱਠ ਲੱਖ, ਸਵਾ ਲੱਖ ਸਾਰੀ ਹੁੰਦੀ।
ਲੈ ਸੱਜਣੋ, ਜੇ ਕਿਸੇ ਨੇ ਨਾ ਮੋਗੇ ਵਾਲੇ ਸੱਜਣ ਆਪਾਂ ਨੂੰ ਬਹੁਤ ਫੋਲੋ ਕਰਦੇ ਨੇ ਚੈਨਲ ਤੇ, ਬਾਈ ਕੋਲੋਂ ਘਰੋਂ ਜਾ ਕੇ ਮੱਝਾਂ ਲੈ ਸਕਦੇ ਨੇ, ਤੇ ਨੰਬਰ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ। ਤੇ ਆਜੋ ਬਾਕੀ ਅੱਗੇ ਲੈ ਕੇ ਚੱਲਦੇ ਆ, ਹੋਰ ਜਾਨਵਰ ਦਿਖਾਉਣੇ ਆ। ਅੱਜ ਕਿੰਨੀਆਂ ਲੈ ਆ ਬਾਈ ਆਪਾਂ?
ਅੱਜ ਤਿੰਨ ਲੈ ਕੇ ਆਏ ਵੀਰੇ।
ਤਿੰਨ। ਸੇਲ ਕਰੀ ਕੋਈ?
ਨਾ, ਹਜੇ ਕੋਈ ਨਹੀਂ ਕਰੀ, ਬਾ ਹੋ ਜੂਗੀ ਲੱਗੀ ਜਾਂਦੀ।
ਅੱਛਾ, ਹਜੇ ਪੈਸੇ ਲੱਗੀ ਜਾਂਦੇ ਆ।
ਹਾਂ, ਨੇੜੇ ਹੀ ਆ ਬਸ।
ਉਹ ਕਿਹੜੇ ਕਿਹੜੇ ਸੂਏ ਦੀਆਂ ਝੋਟੀਆਂ ਨੇ?
ਇੱਕ ਆ ਮੈਂ ਤੀਜਾ ਸੂਆ ਗਾ, ਇੱਕ ਉਹ ਚੌਥਾ ਸੂਆ ਗਾ।
ਠੀਕ ਆ ਵੀਰੇ, ਇੱਕ ਚੌਥਾ ਸੂਆ ਨੇ।
ਹਾਂਜੀ।
ਲੈ ਆਜੋ ਬਾਕੀ ਅੱਗੇ ਲੈ ਕੇ ਚੱਲਦੇ ਆ, ਹੋਰ ਦਿਖਾਉਣੇ ਆ ਜਾਨਵਰ ਤੁਹਾਨੂੰ। ਲੈ ਸੱਜਣੋ ਨਾ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਬੂਰੀ ਝੋਟੀ, ਬੂਰੀ ਦੀ ਜਿਹੜੀ ਡਿਮਾਂਡ ਆ ਅੱਜ ਕੱਲ ਬਾਹਲੀ ਜ਼ਿਆਦੇ ਆ। ਲੈ ਮੇਰੇ ਤੇ ਤਾਂ ਨਾ ਚਾਹੇ ਹੁਣ ਕੈਮਰਾ ਘੱਟੇ ਮਾਰਦੀ, ਪਰ ਆਹ ਨਗੀਨੇ ਤੇ ਕੈਮਰਾ ਜ਼ਿਆਦੇ ਰੱਖੀ।
ਉਹ ਰਣਜੀਤ ਖੜ ਜਾ, ਉਹ ਰਣਜੀਤ
ਇੱਕ ਵਾਰੀ ਨਾ ਥਣ ਥਨੋੜ ਦਿਖਾ ਦੇ ਤੇ ਆਲੇ ਦਾਲੇ ਨਾ ਸਾਰੇ ਪਾਸੇ ਕੈਮਰਾ ਮਾਰਦੀ, ਝੋਟੀ ਕਿਸੇ ਪਾਸਿਓਂ ਰਹਿ ਨਾ ਜਾਵੇ।
ਤੋਰ ਦੇ ਬੱਚੇ ਨਾਲ ਬੈਕ
ਡਿਟੇਲ ਇਹਦੀ ਸੱਜਣੋ ਬਾਈ ਨੂੰ ਪੁੱਛ ਕੇ ਦੇ ਦੂੰਗਾ, ਕਿਉਂਕਿ ਮੈਨੂੰ ਨਾ ਇਹ ਦੂਰੋਂ ਝੋਟੀ ਨੇ ਮੰਨ ਲਓ ਜਿਵੇਂ ਹਾਕ ਮਾਰ ਕੇ ਨਹੀਂ ਕਹਿੰਦੇ ਹੁੰਦੇ ਵੀ ਹਾਕ ਮਾਰ ਕੇ ਇਹਨੇ ਮੈਨੂੰ ਨੇੜੇ ਬੁਲਾ ਲਿਆ ਵੀ ਮੇਰੀ ਵੀਡੀਓ ਬਣਾ ਕੇ।
ਖਲਿਆਰ ਲੈ ਤੇ
ਕਿਉਂਕਿ ਜੇ ਆਪਾਂ ਇਹਦੇ ਥਣ ਥਨੋੜ ਦੀ ਗੱਲ ਕਰੀਏ ਸੱਜਣੋ, ਥਣ ਵੀ ਪੂਰਾ ਚੰਗਾ ਲੱਗਿਆ ਤੇ ਬਾਕੀ ਸੂਆ ਵੀ ਦਾ ਮੇਰਾ ਖਿਆਲ ਆ ਪਹਿਲਾ ਸੂਆ ਹੀ ਹੋਊਗਾ। ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲੈਂਦੇ ਆ। ਆ ਜਾ ਬਾਈ, ਆ ਜਾ ਆ ਜਾ। ਨਾਮ ਕੀ ਆ ਬਾਈ ਆਪਣਾ?
ਨਾ ਤਾਂ ਬਈ ਗੁਰਚਰਨ ਸਿੰਘ, ਪਿੰਡ ਗਹਿਰੀ ਭਾਗੀ ਆ ਬਾਈ, ਆ ਜ਼ਿਲ੍ਹਾ ਬਠਿੰਡਾ।
ਗੁਰਚਰਨ ਸਿੰਘ। ਕਿਹੜਾ ਪਿੰਡ ਆ ਗੁਰਚਰਨ ਦਾ? ਗੈਰੀ ਪਾ ਕਿੱਥੇ ਰਹਿ ਜਾਂਦਾ, ਕਿਹੜੇ ਜ਼ਿਲ੍ਹੇ 'ਚ? ਅੱਛਾ, ਬਠਿੰਡੇ ਜ਼ਿਲ੍ਹੇ 'ਚ।
ਹਾਂਜੀ ਹਾਂਜੀ।
ਜੇ ਮੈਂ ਗੱਲ ਕਰਾਂ ਨਾ ਸੱਜਣੋ, ਰਾਮਪੁਰਾ ਫੂਲ ਹੋ ਗਿਆ, ਮੌੜ ਹੋ ਗਿਆ, ਬਠਿੰਡਾ ਏਰੀਆ, ਇਹ ਏਰੀਏ ਦੀਆਂ ਮਈਆਂ ਝੋਟੀਆਂ ਦੁੱਧ 'ਚ ਨਾ ਖਰੀਆਂ ਨਿਕਲਦੀਆਂ ਨੇ। ਜੇ ਆਪਾਂ ਗੱਲ ਕਰ ਲਈਏ, ਸੂਆ ਕਿਹੜਾ ਝੋਟੀ ਦਾ?
ਸੂਆ ਬਾਈ ਪਹਿਲਾ ਗਾ।
ਪਹਿਲਾ ਸੂਆ।
ਹਾਂਜੀ ਹਾਂਜੀ।
ਝੋਟੀ ਡਬਲ ਬੜੀ ਆ ਯਾਰ ਪਹਿਲੇ ਸੂਏ ਦੇ ਹਿਸਾਬ ਨਾਲ ਜੇ ਪਿੱਠ ਪੂੜੇ ਦੀ ਗੱਲ ਕਰੀਏ।
ਚਾਰ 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 ਦੰਦ ਆ ਬਾਈ।
ਮੂੰਹੋਂ ਚਾਰ ਦੰਦ ਆ।
ਹਾਂਜੀ, ਪੱਟ
ਲੈ ਸੱਜਣੋ, ਮੂੰਹੋਂ ਚਾਰ ਦੰਦ ਆ, ਸੂਆ ਪਹਿਲਾ, ਮੈਨੂੰ ਤਾਂ ਦੂਜਾ ਲੱਗਦੀ ਸੀ ਕਿਉਂਕਿ ਡਬਲ ਝੋਟੀ ਆ ਪੂਰੀ।
ਨਹੀਂ ਨਹੀਂ ਪਹਿਲਾ
ਖੋਲ ਕੇ ਇੱਕ ਵਾਰੀ ਚਲਾ ਕੇ ਨਾ ਤੁਹਾਡੀ ਐਨ ਤਸੱਲੀ ਕਰਾ ਦੂੰਗਾ, ਦੁਬਾਰੇ ਵੀ ਦਿਖਾਊਂਗਾ ਮੈਂ। ਇਹਦੇ ਥੱਲੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਬਾਈ, ਅੱਜ ਸੂਈ ਨੂੰ ਤੀਜਾ ਦਿਨ ਆ।
ਬੱਚਾ ਕੀ ਆ?
ਕੱਟੀ ਆ ਬਾਈ।
ਲੈ ਸੱਜਣੋ, ਨਾਲ ਇਹਦੇ ਕੱਟੀ ਆ, ਉਹ ਇੱਕ ਬੂਰੀ ਨਾਲ ਇੱਕ ਬੂਰੀ ਸੋਨੂੰ ਜਮਾ ਮੁਫਤ ਮਿਲੂਗੀ ਤਿਆਰ ਕਰਨ ਵਾਸਤੇ। ਦੁੱਧ ਕਿੰਨਾ ਕੁ ਤਿਆਰ ਆ ਬੋਲਾ?
ਦੁੱਧ ਬਾਈ ਹੁਣ ਗਿਆਰਾਂ ਕਿਲੋ ਬੋਲੀ ਤਿਆਰ ਆ।
ਅੱਛਾ, ਗਿਆਰਾਂ ਕਿਲੋ ਬੋਲੀ।
ਹਾਂ, ਪੰਦਰਾਂ ਕਿਲੋ ਦੇ ਦੋ ਬਾਈ ਖੁੱਲਾ।
ਕਿੰਨਾ ਕੁ ਦੁੱਧ ਪਾ ਦੂ ਫਿਰ? ਪੰਦਰਾਂ ਦਾ ਰੇਟ ਸੱਜਣਾ ਇਹਦਾ
ਮੁੱਲ ਤਾਂ ਇੱਕ ਵੀਹ ਆ ਬਾਈ,
ਲੈਣ ਦੇਣ ਵਾਲੀ ਦੱਸ ਦੇ ਆਪਣੀ ਵੀਡੀਓ ਤੇ ਤਾਂ ਜਮਾ ਹੀ।
ਇੱਕ ਪੰਜ ਦੀ ਮੈਂ ਦੇ ਦਾਂ।
ਅੱਛਾ, ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ ਬਾਈ।
ਇੱਕ ਵਾਰੀ ਚਲਾ ਦੇ, ਲੰਬੀ ਚਲਾ ਦੇ ਇਹਨੂੰ।
ਹਾਂ, ਬੱਚਾ ਤੋਰ ਲਈ ਮਾੜਾ ਮੂਰੇ,
ਆ ਨਾਲ ਬੱਚਾ ਤੋਰ ਲਈ, ਲੰਬੀ ਝੋਟੀ ਫੜ ਕੇ ਤੋਰ ਲਈ।
ਉਦੋਂ ਹੀ ਤੁਰ ਪਊਗੀ ਬਾਈ।
ਇਧਰੋਂ ਬੈਕ ਤੋਂ ਦਿਖਾ ਦੇ ਲੇਵਾ ਲੂਵਾ, ਐਂ ਦਿਖਾ ਦੇ ਸਮਾਰ ਕੇ। ਲੈ ਇਹ ਆ ਸੱਜਣੋ ਚਾਰ ਦੰਦ ਦਾ ਨਗੀਨਾ ਆ, ਇਹਦੇ ਮਗਰਾ ਬੂਰੀ ਕੱਟੀ ਆ। ਜੇ ਨਾ ਇਹਦੇ ਪਿੱਠ ਪੁੜੇ ਦੀ ਗੱਲ ਕਰਾਂ ਮੈਂ ਨਾ, ਨੇੜੇ ਲਾ ਦੀ ਜਮੀ। ਜੇ ਇਹਦੇ ਸੱਜਣੋ ਪਿੱਠ ਪੁੜੇ ਦੀ ਗੱਲ ਕਰਾਂ, ਇਹਦੀ ਚੜਾਈ ਦੀ ਗੱਲ ਕਰਾਂ ਉੱਤੇ ਦੀ ਨਾ, ਪੂਰੀ ਡਬਲ ਝੋਟੀ ਆ, ਪਹਿਲੇ ਸੂਏ ਦੀ ਭਲੂਣ ਕੱਟੀ।
ਖਲਿਆਰ ਲੈ ਇੱਥੇ।
ਐਡੀਆਂ ਵੱਡੇ ਐਡੇ ਐਡੇ ਜਾਨਵਰ ਬਹੁਤ ਮੁਸ਼ਕਲ ਮਿਲਦੇ ਨੇ ਪਹਿਲੇ ਸੂਏ ਦੇ, ਕਿਉਂਕਿ ਮੈਨੂੰ ਤਾਂ ਦੇਖਣ ਨੂੰ ਦੂਜਾ ਸੂਆ ਲੱਗੀ ਸੀ, ਪਰ ਬਾਈ ਦੇ ਦੱਸਣ ਮੁਤਾਬਕ ਨਾ ਬਾਈ ਕਹਿੰਦਾ ਚਾਰ ਦੰਦ ਆ ਮੂੰਹੋਂ। ਤੇ ਰੇਟ ਵੀ ਸੱਜਣੋ ਜੇ ਮੈਂ ਕਹਿਦਾ, ਰੇਟ ਵੀ ਕੋਈ ਬਾਈ ਨੇ ਬਾਹਲਾ ਜ਼ਿਆਦਾ ਓਵਰ ਰੇਟ ਨਹੀਂ ਕਰਿਆ, ਰੇਟ ਵੀ ਹਰੇਕ ਬੰਦੇ ਦੀ ਪਹੁੰਚ ਵਾਲਾ ਰੇਟ ਹੈ। ਤੇ ਵੱਡੀ ਗੱਲ ਆ ਜਿਹੜੀ ਨਾਲ ਇਹਦੇ ਨਾਲ ਬੂਰੀ ਕੱਟੀ ਹੈ। ਲੈ ਬਾਈ ਨੰਬਰ ਬੋਲ ਦਿਓ ਆਪਣਾ।
ਅਠਾਸੀ ਤਿੰਨ ਸੌ ਸਤੱਤਰ ਬਾਈ ਅਠਾਨਵੇਂ ਛੇ ਸੌ ਅਠਾਸੀ, ਅਠਾਸੀ ਤਿੰਨ ਸੌ ਸਤੱਤਰ ਅਠਾਨਵੇਂ ਛੇ ਸੌ ਅਠਾਸੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਪਿੰਡ ਦੀ ਲੋਕੇਸ਼ਨ ਵੀ ਦੱਸ ਦੇ ਕਿੱਥੇ ਜੇ ਪੈ ਜਾਂਦੀ।
ਪਿੰਡ ਗਹਿਰੀ ਭਾਗੀ ਆ ਬਾਈ, ਕੋਟਸ਼ਮੀਰ ਤੋਂ ਚਾਰ ਕਿਲੋਮੀਟਰ ਦੂਰ ਆ ਮੇਰੇ।
ਅੱਛਾ ਅੱਛਾ ਅੱਛਾ, ਵਪਾਰ ਦਾ ਹੀ ਕੰਮ ਆ ਸੱਜਣਾ ਆਪਣਾ।
ਹਾਂ, ਵਪਾਰ ਦਾ ਘਰੇ ਹੁੰਦੀਆਂ ਬਈ ਦਸ ਬਾਰਾਂ ਮਹੀਆਂ,
ਘਰੇ ਕਿੰਨੇ ਕੁ ਜਾਨਵਰ ਹੁੰਦੇ ਨੇ ਆਪਣੇ ਕੋਲ? ਕਿੰਨੇ ਤੋਂ ਕਿੰਨੇ ਰੇਟ ਆਣੇ?
ਸਾਰੇ ਰੇਟ ਹੀ ਹੁੰਦਾ ਬਈ ਲੱਖ ਡੂਢ ਅੱਸੀ ਪਚਾਸੀ ਸਾਰੇ ਰੇਟਾਂ ਦਾ।
ਅੱਛਾ, ਐ ਮੰਨ ਲਾ ਵੀ ਸੱਤਰ ਅੱਸੀ ਤੋਂ ਲਾ ਕੇ ਲੱਖ ਡੂਢ ਲੱਖ ਤੱਕ ਦੇ ਜਾਨਵਰ ਹੁੰਦੇ ਨੇ।
ਹਾਂ ਹਾਂ ਹਾਂ, ਅੱਜ ਪੰਜ ਪੰਜ ਮੱਝਾਂ ਲਏ ਸੀ, ਦੋ ਵੇਚ।
ਲੈ ਸੱਜਣੋ ਬਾਈ ਦੇ ਏਰੀਏ ਏਰੀਏ ਵਾਲੇ ਨਾ ਜਿਹੜਾ ਨੇ ਮੱਝ ਲੈਣੀ ਆ, ਕੋਈ ਬਾਈ ਦੇ ਘਰੋਂ ਵੀ ਜਾ ਕੇ ਲੈ ਸਕਦਾ ਹੈ।
ਹਾਂਜੀ ਠੀਕ,
ਤੇ ਧੰਨਵਾਦ ਬਾਈ। ਤੇ ਇੱਕ ਨਾ ਤੁਹਾਨੂੰ ਮੈਂ ਲਾਣੇਦਾਰ ਨਾਲ ਮਿਲਾਉਂਗਾ, ਆ ਜਾਓ ਜੀ। ਮੈਂ ਤੁਹਾਨੂੰ ਪਹਿਲਾਂ ਕਹਿਣਾ ਹੁੰਨਾ ਵੀ ਜਿਹੜੀ ਆਪਣੀ ਵੀਡੀਓ ਆ, ਛੋਟੀ ਉਮਰ ਤੋਂ ਲਾ ਕੇ ਨਾ ਬਾਰਾਂ ਪੰਦਰਾਂ ਸੋਲਾਂ ਸਾਲ ਤੋਂ ਲਾ ਕੇ ਆਪਾਂ ਨੂੰ ਅੱਸੀ ਨੱਬੇ ਸਾਲ ਤੱਕ ਦੇ ਬਜ਼ੁਰਗ ਵੀ ਦੇਖਦੇ ਨੇ।
ਚੱਲ ਬਣ ਇੱਕ ਵੀਹ ਆ ਜੀ।
ਬਾਪੂ ਪਿੰਡ ਕਿਹੜਾ ਆਪਣਾ?
ਰਾਮਨਗਰ ਆ ਜੀ।
ਰਾਮਨਗਰ, ਇੱਥੋਂ ਨੇੜੇ ਹੀ ਰਹਿਣਾ।
ਕਿਹੜਾ ਨਾ ਇਹ ਚੈਨਲ?
ਨਾਮ ਕੀ ਆ ਆਪਣਾ?
ਦੋ ਕਿਲੋਮੀਟਰ ਹੀ ਹੈ। ਜਗਦੇਵ ਸਿੰਘ ਜੀ।
ਅੱਛਾ ਅੱਛਾ, ਨਾਮ ਕੀ ਆ ਆਪਣਾ? ਐ ਨੂੰ ਆ ਜਾ।
ਜਗਦੇਵ ਸਿੰਘ ਜੀ।
ਜਗਦੇਵ ਸਿੰਘ। ਕਿੰਨਾ ਕੁ ਚਿਰ ਹੋ ਗਿਆ ਫਿਰ ਵੀਡੀਓ ਦੇਖਦੇ ਨੂੰ?
ਵੀਡੀਓ ਆਪਾਂ ਜਦੋਂ ਤੋਂ ਬਣਾਉਣ ਲੱਗੇ ਉਦੋਂ ਤੋਂ ਦੇਖਦੇ ਹਾਂ।
ਹੈ ਜੀ, ਕਿਵੇਂ ਫਿਰ ਚੰਗਾ ਲੱਗਦਾ ਜਦੋਂ ਦੇਖਦੇ ਹੈ?
ਪੂਰਾ ਵਧੀਆ, ਪੂਰਾ ਵਧੀਆ ਲੱਗਦਾ।
ਰੋਟੀ ਲੱਗਦੀ ਨਹੀਂ ਸਵਾਦ ਹਨਾ ਜੇ ਨਾ ਦੇਖੋ।
ਹਾਂ ਹਾਂ, ਹੈਪੀ ਨਾਲ ਤੈਨੂੰ ਜਦੋਂ ਤੁਸੀਂ ਇਕੱਠੇ ਸੀ ਉਦੋਂ ਤੋਂ ਲੈ ਕੇ ਦੇਖਦਾ, ਵਧੀਆ ਬਣਾਉਂਦੇ ਸੀ।
ਅੱਛਾ ਅੱਛਾ ਅੱਛਾ, ਜਦੋਂ ਤੋਂ ਅੱਛਾ ਆਮਨੇ ਆਮਨੇ ਦੇ ਵੀਡੀਓ ਦੇਖ ਕੇ ਮਨ ਜ਼ਿਆਦਾ ਖੁਸ਼ ਹੁੰਦਾ ਹੈ।
ਹਾਂ, ਦੋ ਵੀ ਆਪਣੇ ਡੱਲੇ ਵਾਲੀਆਂ ਜ਼ਿਆਦਾ ਦੇਖਦਾ ਹੁਣ। ਹਾਂ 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 ਹਾਂ
ਲੈ ਆਮਨਾ ਵੀ ਵੀਡੀਓ ਦੇਖੂਗਾ। ਲੈ ਸੱਜਣਾ, ਮੈਂ ਤੈਨੂੰ ਕਿਹਾ ਸੀ ਨਾ ਆਮਨਾ, ਆਪਾਂ ਨਾ ਕੋਨੇ ਕੋਨੇ ਚ ਪਹੁੰਚਾ ਦਾਂਗੇ।
ਹਾਂ
ਆਮਨਾ ਵੀ ਮਸ਼ਹੂਰ ਹੋ ਗਿਆ ਹਨਾ, ਮਸ਼ਹੂਰ ਹੋ ਗਿਆ।
ਹਾਂ, ਪੂਰਾ ਮਸ਼ਹੂਰ ਹੋ ਗਿਆ।
ਨਹੀਂ ਬੰਦਾ ਕਿਵੇਂ ਲੱਗਦਾ?
ਬੰਦਾ ਠੀਕ ਲੱਗਦਾ ਜਿਹੜੇ ਹਿਸਾਬ ਨਾਲ ਗੱਲਾਂ ਕਰ ਰਿਹਾ।
ਅੱਛਾ ਜੀ, ਆਪਾਂ ਜਾਨਵਰ ਲੈਣ ਆਏ ਜੁਰੇ।
ਹਾਂ, ਦੇਖਦੇ ਹਾਂ ਕੋਈ ਬਣ ਗਿਆ ਤਾਂ।
ਅੱਛਾ, ਸ਼ੌਂਕ ਜਿਹਾ ਬਣ ਗਿਆ ਵੀਡੀਓ ਦੇਖ ਕੇ ਜਾਨਵਰ ਲੈਣ ਦਾ।
ਨਹੀਂ, ਪਰ ਜਾਨਵਰ ਤਾਂ ਪਹਿਲਾਂ ਹੀ ਰੱਖਦੇ ਸੀ, ਦੁੱਧ ਦਾ ਕੰਮ ਹੀ ਕਰਦਾ ਸੀ ਮੈਂ।
ਅੱਛਾ ਅੱਛਾ, ਉਹ ਥੋੜਾ ਸ਼ੌਂਕ ਵੱਧ ਜਾਂਦਾ ਹੈ ਨਾ।
ਹਾਂ, ਵੱਧ ਗਿਆ ਹੁਣ।
ਲੈ ਲੈ ਸੱਜਣੋ, ਆ ਬਾਪੂ ਮਿਲਿਆ ਇੱਕ। ਜਿਵੇਂ ਜਿਵੇਂ ਨਾ ਆਪਣੇ ਸੱਜਣ ਆਪਾਂ ਨੂੰ ਮਿਲਣਗੇ ਤੇ ਹੋਰ ਬਾਹਰੋਂ ਵੀ ਸੱਜਣ ਬਹੁਤ ਫੋਨ ਕਰਦੇ ਨੇ। ਇੱਕ ਜਿਵੇਂ ਲਾਡੀ ਆ ਸੱਜਣ ਤੇ ਕਾਫੀ ਨੇ, ਇੱਕ ਜਸ਼ਨ ਸਿੱਧੂ ਆ ਬਾਈ ਹਨਾ, ਬਾਹਲੇ ਸੱਜਣਾ ਦੇ ਨਾਂ ਰਹਿ ਜਾਣਗੇ, ਗੁੱਸਾ ਨਾ ਕਰਿਓ। ਆਪਾਂ ਨੂੰ ਜਿਹੜੇ ਬੰਦੇ ਰੈਗੂਲਰ ਦੇਖਦੇ ਨੇ, ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ। ਤੇ ਬਾਕੀ ਮੌੜ ਮੰਡੀ ਦੇ ਨਾ ਹੋਰ ਵੀ ਜਾਨਵਰ ਦਿਖਾਊਂਗਾ ਮੈਂ, ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਇੱਕ ਆ ਮਿੱਤਰ ਹੋਰ ਆ ਗਿਆ, ਆ ਜਾ ਆ ਜਾ ਆ ਜਾ ਆ ਜਾ। ਤੇਰਾ ਕੀ ਨਾਮ ਹੈ? ਤੇਰਾ ਨਾਮ ਵੀ ਦੱਸ ਦੇ। ਕਿਸਾਨ ਪਸ਼ੂ ਪਾਲਕ ਹੈ ਜੀ।
ਕਿਸਾਨ।
ਲੈ ਆਹ ਬੰਦੇ ਨੂੰ ਤਾਂ ਪਛਾਣ ਲਿਓ, ਇਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਵੀ ਨਹੀਂ ਹੈਗਾ, ਹਰੇਕ ਮੰਡੀ ਤੇ ਹੁੰਦਾ ਇਹ ਹੈ।
ਅੱਜ ਕੁੰਡੀਆਂ ਵਾਲੀਆਂ ਹੈ ਓਏ, ਅੱਜ ਕੁੰਡੀਆਂ ਵਾਲੀਆਂ ਕੀਤੀਆਂ।
ਹੋਰ ਫਿਰ ਤਕੜਾ ਸਰੀਰ।
ਵਧੀਆ ਵਧੀਆ।
ਕਿੰਨੀਆਂ ਕੁ ਮੈਸਾਂ ਦਬਾਤੀਆਂ ਅੱਜ?
ਮਈਆਂ ਚਾਰ ਲੈ ਲਈਆਂ ਅੱਜ।
ਅੱਛਾ, ਲੈ ਸੱਜਣੋ, ਇਹ ਬਾਈ ਦਾ ਨਾ ਮੱਝਾਂ ਦਬਾਉਣ ਦਾ ਕੰਮ ਆ। ਇਹਦਾ ਨੰਬਰ ਵੀ ਨੋਟ ਕਰ ਲਿਓ, ਬੰਦਾ ਚੰਗਾ ਤੇ ਇਮਾਨਦਾਰੀ ਦਾ ਕੰਮ ਕਰਦਾ ਵਧੀਆ। ਤੇਰਾ ਨੰਬਰ ਬੋਲ ਦੇ ਗੋਲਡੀ।
ਨੰਬਰ ਆਪਣਾ ਅਠਾਨਵੇਂ ਸੱਤ ਸੌ ਬਾਈ ਸੰਤਾਲੀ ਅੱਠ ਸੌ ਇਕਾਨਵੇਂ, ਅਠਾਨਵੇਂ ਸੱਤ ਸੌ ਬਾਈ ਸੰਤਾਲੀ ਅੱਠ ਸੌ ਇਕਾਨਵੇਂ।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ। ਲੈ ਆ ਜਾਓ, ਬਾਕੀ ਸੱਜਣੋ ਅੱਗੇ ਦਿਖਾਉਣੇ ਆ ਤੁਹਾਨੂੰ, ਜੁੜੇ ਰਹੋ ਵੀਡੀਓ ਨਾਲ ਐਂਡ ਤੱਕ ਤੇ ਜਾਨਵਰਾਂ ਦਿਖਾਵਾਂਗੇ ਸਾਰੇ ਟੌਪ ਟੌਪ ਦੇ।
ਝੋਟੀਆਂ ਵੇਖੋ ਤੁਸੀਂ ਅੱਜ ਕਰਾਂ ਦੇ ਟੌਪ ਟੌਪ ਦੇ ਐਨੀਮਲ ਆ।
ਧੰਨਵਾਦ ਜੀ। ਲੈ ਸੱਜਣੋ ਨਾ ਮੌੜ ਮੰਡੀ ਤੋਂ ਤਿੰਨ ਝੋਟੀਆਂ ਲੱਗੀਆਂ ਪੂਰੀਆਂ ਟੌਪ ਕਲਾਸ ਦਿਖਾਉਣ। ਤੇ ਜਿਹੜੇ ਸੱਜਣ ਨੂੰ ਮੈਂ ਅੱਜ ਮਿਲਿਆਉਂਗਾ ਨਾ, ਇਹ ਸੱਜਣ ਦਾ ਵੀ ਵਪਾਰ ਦਾ ਲੰਬੇ ਟਾਈਮ ਦਾ ਕੰਮ ਆ, ਪਰ ਇੱਕ ਬਾਈ ਹੋਰਾਂ ਦੀ ਗੱਲ ਆਪਾਂ ਨੂੰ ਚੰਗੀ ਲੱਗੀ। ਕੋਈ ਬਾਈ ਦਾ ਰਿਕਾਰਡ ਲਾ ਲਓ ਵੀ ਇਹ ਜਿੰਨੇ ਜਾਨਵਰ ਲੈ ਕੇ ਆਉਂਦੇ ਨੇ ਬਾਈ ਹੋਰੀ ਨਾ ਹਰਿਆਣੇ ਚੋਂ ਲੈ ਕੇ ਆਉਂਦੇ ਨੇ ਸਾਰੇ ਜਾਨਵਰ, ਤਕਰੀਬਨ ਤਕਰੀਬਨ ਪੰਜਾਬ ਚੋਂ ਜੇ ਉੱਨੀ ਇੱਕੀ ਜਾਨਵਰ ਇੱਕ ਅੱਧਾ ਕਿਤੇ ਲੈਂਦੇ ਆ ਨਾ ਤਾਂ ਚੰਗੇ ਰਿਕਾਰਡ ਵਾਲਾ ਲੈਂਦੇ ਆ। ਤੇ ਪਹਿਲਾਂ ਬਾਈ ਨਾਲ ਮਿਲਾਉਣੇ ਆ ਤੇ ਫਿਰ ਬੂਰੀ ਝੋਟੀ ਵੀ ਚੰਗੀ ਦਿਖਾਊਂਗਾ ਤੇ ਦੋ ਮੋਹਰਾ ਨਸਲ ਦੀਆਂ ਨੇ ਉਹ ਵੀ ਚੰਗੇ ਜਾਨਵਰ ਦਿਖਾਊਂਗਾ। ਪਹਿਲਾਂ ਬਾਈ ਨਾਲ ਮਿਲਾਉਣੇ ਆ। ਹੋਰ ਬਾਈ ਜੀ, ਨਾਮ ਕੀ ਆ ਬਾਈ ਆਪਣਾ?
ਠੀਕ ਠਾਕ ਜੀ, ਵਧੀਆ। ਨਾਮ ਆਪਣਾ ਜਗਦੇਵ ਸਿੰਘ ਹੈ ਬਾਈ।
ਜਗਦੇਵ ਸਿੰਘ ਜੱਗੂ ਕਹਿ ਦਿੰਦੇ ਨੇ ਪਿਆਰ ਨਾਲ।
ਜੱਗੂ, ਹਾਂ, ਪਿਆਰ ਨਾਲ ਪਟਾਲ ਖੁਰਦ ਜੀ।
ਪਿੰਡ ਕਿਹੜਾ ਜੱਗੂ? ਪਟਾਲ ਖੁਰਦ। ਹਰਿਆਣੇ ਤੋਂ ਕਿੰਨੀ ਕੁ ਦੂਰ ਆ ਆਪਣਾ ਪਿੰਡ?
ਹਰਿਆਣੇ ਤੋਂ ਬਾਈ ਜਾਖਲ ਤੋਂ ਸੱਤ ਕਿਲੋਮੀਟਰ ਹੈ।
ਪੰਜ ਸੱਤ ਕਿਲੋਮੀਟਰ ਹੀ ਆ। ਲੈ ਸੱਜਣੋ ਨਾ ਇਹ ਬੰਦੇ ਸੱਜਣ ਕਹਿ ਲਈਏ ਬਾਰਡਰ ਤੇ ਬੈਠੇ ਨੇ, ਪੰਜ ਸੱਤ ਕਿਲੋਮੀਟਰ ਹੀ ਬੈਠੇ ਨੇ ਹਰਿਆਣੇ ਤੋਂ।
ਹਾਂ ਹਾਂ,
ਕਿੰਨੀਆਂ ਝੋਟੀਆਂ ਦਿਖਾਵਾਂਗੇ ਜੱਗੂ ਅੱਜ?
ਅੱਜ ਤਿੰਨ ਲਿਆਏ ਆ ਬਾਈ।
ਤਿੰਨ ਝੋਟੀਆਂ।
ਹਾਂਜੀ,
ਲੈ ਬੂਰੀ ਤੂੰ ਸਟਾਰਟ ਕਰਦੇ ਆ। ਲੈ ਗੋਲੂ ਇਹ ਤੇ ਮਾਰਦੀ ਕੈਮਰਾ, ਪਿੱਠ ਪੁੜਾ ਦਿਖਾ ਦੀ ਝੋਟੀ ਦਾ ਐਂ ਸਮਾਰ ਕੇ। ਮੈਨੂੰ ਪਤਾ ਤੈਨੂੰ ਕਹਿਣ ਦੀ ਲੋੜ ਨਹੀਂ, ਤੂੰ ਹੀ ਕੰਡੇ ਕੱਢ ਰਿਹਾ ਕਿਉਂਕਿ ਤੇਰਾ ਵੀ ਨਾ ਸੱਜਣਾ ਜਾਨਵਰਾਂ ਨਾਲ ਹੀ ਬਾਹਰ ਡੇਲੀ। ਜੱਗੂ ਇਹਦਾ ਸੂਆ ਕਿਹੜਾ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂਜੀ ਹਾਂਜੀ, ਸੂਈ ਨੂੰ ਹੋ ਗਿਆ ਬਾਈ ਹਫਤਾ ਦਸ ਦਿਨ ਹੋ ਗਏ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਕਿੰਨਾ ਕੁ ਦੁੱਧ ਤਿਆਰ ਹੋਊਗਾ ਹੁਣ ਇਹ ਥੱਲੇ?
ਦੁੱਧ ਬਾਰਾਂ ਕਿਲੋ ਤਿਆਰ ਹੈ।
ਬਾਰਾਂ ਕਿਲੋ ਤਿਆਰ।
ਹਾਂਜੀ,
ਰੇਟ ਇਹਦਾ ਬਾਰਾਂ ਕਿਲੋ ਦੇ ਜੱਗੂ। ਬਾਹਲਾ ਨਾ ਮੰਗ ਲਈ ਕਿਤੇ ਡਰਾ ਦੇ ਬੰਦਿਆਂ ਨੂੰ।
ਰੇਟ ਇਹਦਾ ਨੱਬੇ ਹਜ਼ਾਰ ਦੀ ਦੇ ਦਾਂਗੇ ਬਾਈ।
ਨੱਬੇ ਦੀ।
ਹਾਂਜੀ, ਮਾਨਦਾਨ ਕਰ ਦਾਂਗੇ।
ਹੋਰ ਮਾਨਤਾਨ ਕਰ ਦਾਂਗੇ, ਮਾਨਤਾਨ ਲਾਏਗਾ ਇਹਦਾ ਹੋ ਜਾਊਗਾ। ਹੁਣ ਖੋਲ ਕੇ ਦਿਖਾਉਣੇ ਆ। ਲੈ ਖੋਲ ਕੇ ਤੋੜ ਕੇ ਦਿਖਾ ਦੇ ਬਾਈ ਆ ਝੋਟੀ, ਤੋਰੀ ਬਾਈ ਖੋਲ ਕੇ। ਲੈ ਦੂਜਾ ਸੂਆ ਝੋਟੀ ਆ ਸੱਜਣੋ, ਬੂਰੀ ਝੋਟੀ ਆ। ਜੇ ਥਣ ਥਣੌੜ ਦੀ ਗੱਲ ਕਰਾਂ ਨਾ ਚੰਗਾ ਲੱਗਿਆ, ਤੇ ਇਹਦੀ ਪਿੱਠ ਪੁੜੇ ਦੀ ਚੜਾਈ ਦੀ ਗੱਲ ਕਰਾਂ ਸੱਜਣੋ, ਉਹ ਵੀ ਪੂਰੇ ਚੌੜੇ ਪਿੱਠ ਪੁੜੇ ਦੀ ਆ। ਤੇ ਦੁੱਧ ਦੀ ਜਾਣਕਾਰੀ ਨਾ ਬਾਈ ਨੇ ਸਹੀ ਦੱਸਿਆ ਵੀ ਗਿਆਰਾਂ ਬਾਰਾਂ ਕਿਲੋ ਵਾਲਾ ਜਾਨਵਰ ਹੈਗਾ। ਤੇ ਵੱਡੀ ਗੱਲ ਆ ਨਾ ਤੇਲੀਆ ਬੂਰੀ ਆ ਤੇ ਸੱਜਣੋ ਜਾਨ ਵਾਲੀ ਝੋਟੀ ਆ, ਮੇਨ ਗੱਲ ਆ ਜਿਹੜੀ ਚੰਗੀ ਆ ਝੋਟੀ। ਬਾ ਕਮਾ ਲਿਆ ਕਮਾ ਲਿਆ ਬਾਈ। ਤੇ ਬਿਲਕੁਲ ਕੁੰਡੇ ਸਿੰਘਾਂ ਚ ਆ, ਗੋਲ ਸਿੰਘ ਚ ਆ। ਰੇਟ ਵੀ ਜੱਗੂ ਨੇ ਨਾ ਇਹਦਾ ਜੈਨੂਅਨ ਹੀ ਕਰਿਆ ਮਾਰਕੀਟ ਦੇ ਹਿਸਾਬ ਨਾਲ, ਤੇ ਬਾਕੀ ਰੇਟ ਸੱਜਣੋ ਹੋ ਜਾਂਦਾ ਹੁੰਦਾ ਫੋਨ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਲੈ ਲਿਓ। ਨੰਬਰ ਵੀ ਬਾਈ ਦਾ ਵੀਡੀਓ ਦੇ ਵਿੱਚ ਹੀ ਚਲਾਵਾਂਗੇ ਆਪਾਂ। ਤੇ ਹੁਣ ਆਹ ਦਿਖਾਉਣੇ ਆ ਦੋ ਨੰਬਰ ਵਾਲੀ। ਲੈ ਵੀ ਹੁਣ ਇਹਦੇ ਤੇ ਮਾਰਦੇ ਸਮਾਰ ਕੇ ਕੈਮਰਾ।
ਹਾਂਜੀ,
ਇਹਦਾ ਕਿਹੜਾ ਸੂਆ ਜੱਗੂ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਥਣ ਕਿਵੇਂ ਬਾਹਲਾ ਮੋਟਾ ਜਿਹਾ ਕਰੀ ਖੜੀ ਆ, ਭਾਲੇ ਭੁਲ ਕਰੀ ਖੜੀ ਆ।
ਨਾ, ਹਾਂ, ਮਾੜਾ ਮੋਟਾ ਹੋ ਜਾਂਦਾ ਹੈ, ਮਿੱਠੇ ਮੁੱਠੇ ਕਰਕੇ ਹੋ ਜਾਂਦਾ ਹੈ।
ਅੱਛਾ, ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਨੂੰ ਇਹਨੂੰ ਹੋ ਗਏ ਹੋਣੇ ਬਾਈ ਹਫਤਾ ਮੰਨ ਕੇ ਚੱਲੋ।
ਇੱਕ ਹਫਤਾ। ਲੈ ਸਮਾਰ ਕੇ ਦਿਖਾ ਦੀ ਬਾਈ, ਲੈ ਲੂਗਾ।
ਹਾਂਜੀ,
ਇੱਕ ਹਫਤੇ ਦੀ ਸੂਈ ਆ। ਬੋਲਾ ਕਿੰਨਾ ਕੁ ਤਿਆਰ ਹੈ?
ਬੋਲਾ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ ਹੁਣ ਤਿਆਰ ਹੈ,
ਸੋਲਾਂ ਸਤਾਰਾਂ ਕਿਲੋ ਤਿਆਰ ਆ। ਉਹ ਥਣ ਥਣ ਦੇ ਹਿਸਾਬ ਨਾਲ ਧਾਰ ਧੂਰ ਤਾਂ ਚੰਗੀ ਹੋਊਗੀ ਵੀ ਮੋਟੀ ਹੈ ਨਾ।
ਜਮਾ ਇੱਕ ਨੰਬਰ ਦੀ ਮੋਟੀ ਧਾਰ ਹੈ। ਹਾਂ ਹਾਂਜੀ ਹਾਂਜੀ।
ਅੱਛਾ, ਪੂਰੀ ਮੋਟੀ ਧਾਰ ਹੈ। ਇਹਦਾ ਫਿਰ ਕਿੰਨੇ ਪੈਸੇ ਲਵਾਂਗੇ ਜੀ?
ਇਹਦਾ ਲੈਣ ਦੇਣ ਰੇਟ ਤਾਂ ਜੋ ਮਰਜ਼ੀ ਕਰਾ ਲੈ ਗੁਰੀ, ਇਹ ਮੱਝ ਦੇ ਦਾਂਗੇ ਆਪਾਂ ਇੱਕ ਲੱਖ ਤੀਹ ਹਜ਼ਾਰ ਦੀ।
ਹਾਂ, ਇੱਕ ਲੱਖ ਤੀਹ ਹਜ਼ਾਰ ਦੀ।
ਹਾਂਜੀ, ਮਾਨਤਾਨ ਹੋ ਜਾਊਗਾ।
ਹੋਰ ਚੋਂ ਵੀ ਕਰ ਦਾਂਗੇ ਮਾਨਤਾਨ ਆਏ ਗਏ ਦਾ।
ਹਾਂ,
ਲੈ ਸੱਜਣੋ, ਇੱਕ ਤੀਹ ਚੋਂ ਵੀ ਨਾ ਆਏ ਗਏ ਦਾ ਮਾਨਤਾਨ ਹੋਊਗਾ। ਜੇ ਥਣ ਥਨੌੜ ਦੀ ਗੱਲ ਕਰਾਂ, ਕਿਉਂਕਿ ਧਾਰ ਇਹਦੀ ਮੈਨੂੰ ਪਤਾ ਵੀ ਪੂਰੀ ਮੋਟੀ ਤੇ ਫੋਕੀ ਹੋਆ। ਇੱਧਰਲੇ ਪਾਸਿਓਂ ਦਿਖਾ ਦੇ ਲੇਵਾ, ਅੱਗੇ ਤੋਂ ਅੱਗੇ ਪਿੱਛੇ ਤੋਂ ਲੇਵਾ ਐਨ ਦਿਖਾ ਦੇ, ਸਮਾਰ ਕੇ ਰਹਿ ਨਾ ਜਾਵੇ ਕਿਸੇ ਪਾਸਿਓਂ। ਲੈ ਹੁਣ ਨਾ ਜਿਹੜਾ ਮੈਂ ਤੁਹਾਨੂੰ ਤਿੰਨ ਨੰਬਰ ਵਾਲਾ ਨਗੀਨਾ ਦਿਖਾਊਂਗਾ, ਤੁਹਾਨੂੰ ਮੈਂ ਰੋਕ ਕੇ ਰੱਖਿਆ। ਜੇ ਆਹ ਮੱਝ ਦੀ ਗੱਲ ਕਰ ਲਈਏ ਨਾ, ਇਹਦੇ ਪਿੱਠ ਪੁੜੇ ਦੀ ਚੜਾਈ ਦੀ ਗੱਲ ਕਰ ਲਾਂ ਮੈਂ, ਤੇ ਆਪਸ ਚ ਇਹਦੇ ਥਣਾਂ ਦੇ ਗੈਪ ਦੀ ਗੱਲ ਕਰ ਲਾਂ। ਇਹਦਾ ਕਿਹੜਾ ਸੂਆ?
ਇਹਦਾ ਵੀ ਤੀਜਾ ਸੂਆ ਹੈ।
ਇਹਦਾ ਵੀ ਤੀਜਾ ਸੂਆ।
ਹਾਂਜੀ
ਬੜੇ ਯਾਰ ਕਮਾਲ ਦੇ ਥਣਾਂ ਦੀਆਂ ਮੱਝਾਂ ਲੈ ਕੇ ਕਿਧਰੋਂ ਭਾਲ ਕੇ ਹਨਾ।
ਹਾਂ, ਦੁੱਧ ਵਾਲੀਆਂ ਮੱਝਾਂ ਨੇ ਬਾਈ, ਵੀਹ ਵੀਹ ਕਿਲੋ ਦੁੱਧ ਕੱਢਣਾ ਇਹਨਾਂ ਨੇ।
ਆ ਵੀਹ ਵੀਹ ਸੇਰ ਆ। ਜੇ ਸੱਜਣੋ ਨਾ ਮੈਂ ਇਹਦੀ ਗੱਲ ਕਰਾਂ, ਮੈਂ ਉੱਤੋਂ ਚੜਾਈ ਦੀ, ਉਹਦੇ ਰੰਗ ਰੁੰਗ ਦੀ ਗੱਲ ਕਰਾਂ ਨਾ, ਐਨ ਪੂਰੀ ਕੁਆਲਿਟੀ ਆ।
ਹਾਂ,
ਮੈਂ ਚ ਸਿੰਘ ਜ਼ਰੂਰ ਥੋੜਾ ਜਿਹਾ ਖੁੱਲਾ ਪੈਂਦਾ, ਪਰ ਗੋਲ ਸਿੰਘ ਦੀ ਆ। ਸਾਈਡ ਤੇ ਹੋ ਜਾਊ ਮਾੜਾ ਜਿਹਾ। ਇਹ ਥੱਲਿਓਂ ਇਹਦੇ ਲੇਵੇ ਦੀ ਗੱਲ ਕਰਾਂ, ਇਹਦੇ ਥਣ ਦੀ ਗੱਲ ਕਰਾਂ, ਤੇ ਆਪਸ ਚ ਸੱਜਣੋ ਇਹਦੇ ਥਣਾਂ ਦੇ ਗੈਪ ਦੀ ਗੱਲ ਕਰਾਂ। ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਮਤਲਬ ਡੇਢ ਲੱਖ ਹੈ ਬਾਈ।
ਸੂਈ ਨੂੰ
ਸੂਈ ਨੂੰ ਇਹਨੂੰ ਵੀ ਤੀਸਰਾ ਚੌਥਾ ਦਿਨ ਹੈ।
ਇਹਦੇ ਥੱਲੇ ਕਿੰਨੀ ਕੁ ਬੋਲੀ ਤਿਆਰ ਹੋਊਗੀ?
ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੁਣ ਤਿਆਰ ਹੋਣਾ।
ਕਿੰਨਾ ਕੁ ਕਰ ਦੂ ਤੇਰੇ ਹਿਸਾਬ ਨਾਲ?
ਇਹ ਅਠਾਰਾਂ ਕਿਲੋ, ਅਠਾਰਾਂ ਉੱਨੀ, ਅਠਾਰਾਂ ਉੱਨੀ ਤੇ ਜਾਊਗੀ।
ਇਹਦਾ ਰੇਟ ਫਿਰ ਜੇ ਅਠਾਰਾਂ ਉੱਨੀ ਦਾ
ਇਹਦਾ ਰੇਟ ਤਾਂ ਜੋ ਮਰਜ਼ੀ ਕਰਾ ਲੈ ਝੋਟੀ।
ਲੈਣ ਦੇਣ ਵਾਲੇ ਰੇਟ ਹੀ ਦੱਸ ਦੇ, ਫਿਕਸ ਰੇਟ ਜੰਮੀ, ਪੱਥਰ ਨਾ ਤਰੀ ਬਾਹਲਾ ਵੱਡਾ ਉੱਤੇ।
ਹਾਂ, ਇੱਕ ਪੈਂਤੀ ਦੀ ਹੋਊਗੀ, ਪੈਂਤੀ ਹਜ਼ਾਰ।
ਇੱਕ ਲੱਖ ਪੈਂਤੀ ਹਜ਼ਾਰ। ਮੰਦੇ ਦੇ ਹਿਸਾਬ ਨਾਲ ਥੋੜਾ ਤੇਜ਼ ਨਹੀਂ, ਇੱਕ ਪੈਂਤੀ
ਮੰਦਾ ਤਾਂ ਹੈਗਾ ਬਈ, ਦੁੱਧ ਵਾਲੀਆਂ ਨੇ ਝੋਟੀਆਂ।
ਨਾ। ਜਾਨਵਰ ਦੁੱਧ ਵਾਲੇ ਨੇ, ਹਰਿਆਣੇ ਦੇ ਜਾਨਵਰ ਨੇ ਸਾਰੇ ਤਕਰੀਬਨ।
ਹਾਂ, ਹਰਿਆਣੇ ਦੇ। ਹਾਂਜੀ ਹਾਂਜੀ ਹਾਂਜੀ।
ਮੈਂ ਨੰਬਰ ਬੋਲ ਦੇ ਤੇਰਾ।
ਅਠਾਨਵੇਂ ਇੱਕ ਪੰਜਾਹ ਜ਼ੀਰੋ ਪਚਾਨਵੇਂ ਬਾਨਵੇਂ, ਅਠਾਨਵੇਂ ਇੱਕ ਪੰਜਾਹ ਜ਼ੀਰੋ ਪਚਾਨਵੇਂ ਬਾਨਵੇਂ।
ਹਾਂਜੀ, ਇੱਕ ਵਾਰੀ ਫਿਰ ਬੋਲੇ। ਹਾਂਜੀ, ਘਰੇ ਕਿੰਨੇ ਕੁ ਜਾਨਵਰ ਹੁੰਦੇ ਨੇ ਜੇ ਕਿਸੇ ਸੱਜਣ ਨੇ ਆਪਣੇ ਕੋਲ ਘਰੇ ਜਾਨਵਰ ਲੈਣਾ ਹੋਵੇ?
ਘਰੇ ਚਾਰ ਪੰਜ ਝੋਟੀਆਂ ਹੋਰ ਨੇ ਬਾਈ,
ਕਿੰਨੇ ਤੋਂ ਕਿੰਨੇ ਰੇਟ ਵਾਲੀਆਂ?
ਮਤਲਬ ਐ ਮੰਨ ਕੇ ਚੱਲੋ ਸਵਾ ਤੋਂ ਡੇਢ ਦੇ ਵਿੱਚ ਵਿੱਚ ਨੇ।
ਅੱਛਾ, ਤਕਰੀਬਨ ਆਪਣੇ ਕੋਲ ਲੱਖ ਤੋਂ ਬਾਹਰ ਦਾ ਜਾਨਵਰ ਹੀ ਆਉਂਦਾ ਸਾਰਾ ਹਰਿਆਣੇ ਦਾ ਜਾਨਵਰ।
ਹਾਂ ਹਾਂ,
ਦੁੱਧ ਘੱਟ ਤੋਂ ਘੱਟ ਕਿੰਨੇ ਤੋਂ ਸਟਾਰਟ ਹੋ ਜਾਂਦਾ?
ਦੁੱਧ ਇਹ ਮੰਨ ਕੇ ਚੱਲੋ ਵੀ ਜਿਹੜੀਆਂ ਘਰੇ ਨੇ ਝੋਟੀਆਂ ਉਹ ਅਠਾਰਾਂ ਸਤਾਰਾਂ ਅਠਾਰਾਂ।
ਹਾਂਜੀ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਵਾਲੇ ਜਾਨਵਰ ਨੇ।
ਹਾਂ
ਬਾਕੀ ਜੇ ਕੋਈ ਬਾਹਰੋਂ ਬੰਦਾ ਲੈਣ ਆਉਂਦਾ, ਆਪਣੇ ਕੋਲ ਰਹਿਣ ਸਹਿਣ ਦਾ ਪ੍ਰਬੰਧ ਹੈਗਾ?
ਹੈਗਾ ਹੈ, ਹਾਂ, ਸਾਰਾ ਕੁਝ ਹੈ ਬਾਈ
ਲੈ ਸੱਜਣੋ, ਰਿਹਾਇਸ਼ ਦਾ ਸਾਰਾ ਪ੍ਰਬੰਧ ਆ। ਬਾਕੀ ਇਹ ਆਪਣੀ ਗਾਰੰਟੀ ਹੋਊ ਵੀ ਜਾਨਵਰ ਹਰਿਆਣੇ ਦਾ ਆਪਣਾ।
ਹਰਿਆਣੇ ਦਾ ਜੀ। ਹਾਂ।
ਲੈ ਸੱਜਣੋ, ਇਹ ਜ਼ਿੰਮੇਵਾਰੀ ਤੇ ਤੁਹਾਨੂੰ ਜਾਨਵਰ ਮਿਲਣਗੇ ਵੀ ਜਾਨਵਰ ਨੇ ਨਾ ਜਿਹੜੇ ਆਪਣੇ ਹਰਿਆਣੇ ਦੇ ਜਾਨਵਰ ਹੋਣਗੇ, ਤੇ ਰਹਿਣ ਸਹਿਣ ਦਾ ਸੱਜਣੋਂ ਕੋਲ ਪੂਰਾ ਪ੍ਰਬੰਧ ਹੋਊਗਾ। ਘਰੋਂ ਵੀ ਤੁਸੀਂ ਬਾਈ ਕੋਲੋਂ ਜਾ ਕੇ ਜਾਨਵਰ ਲੈ ਸਕਦੇ ਹੋ। ਤੇ ਬਾਕੀ ਆ ਜਾਓ ਅੱਗੇ ਹੋਰ ਦਿਖਾਉਂਦੇ ਆ ਮੌੜ ਮੰਡੀ ਦੇ ਜਾਨਵਰ, ਬਣੇ ਰਹੋ ਵੀਡੀਓ ਨੂੰ।